ਇਹੀ ਹੋ ਗਏ ਦੇਖਿਆ ਕਿ ਦਾ ਰੰਗਿਆ ਨਾ ਮਾਰੇ ਆ ਗਏ ਚਾਰ ਦੇ ਕੋਲ ਚਲੀ ਗਏ ਚਾਰ ਚਾਰ ਇਹ ਨਾਂ ਮੰਟੀ ਮੇਰਾ ਨਾਮ ਸ਼ੀਲਾ ਜੀ ਅੰਟੀ ਜੀ ਕੀ ਘਟਨਾ ਵਾਪਰੀ ਅਸੀਂ ਕ੍ਰਿਸ਼ਣ ਚੂੜੀਆਂ ਵਾਲੇ ਤੋਂ ਜੀ ਕੱਪੜਾ ਲੈ ਕੇ ਆ ਰਹੇ ਸੀਗੇ ਬੁੱਕ ਸੈਲਰ ਕੋਲ ਪਹੁੰਚਿਆ ਮੇਰੀ ਬੇਟੀ ਵੀ ਮਤਲਬ ਉਹ ਲੈ ਕੇ ਚਲੀ ਗਈ ਐਕਟਿਵਾ ਤੇ ਅਸੀਂ ਦੋਨੋਂ ਸਾਸਨੂਹਾ ਸੀਗੀਆਂ ਜੀ ਤੇ ਉੱਥੇ ਸਾਡੇ ਤੋਂ ਬਸ ਇੱਕ ਝਟਕਾ ਹੀ ਵਜਿਆ ਮੈਨੂੰ ਮੇਰਾ ਆਖੋ ਕੇ ਲੈ ਗਏ ਮੇਰੇ ਤੋਂ ਪਰਸੇ ਕੀ ਮੋਸੀਬਸ ਪਰਸੇ ਦੇ ਵਿੱਚ 8500 ਰੁਪਇਆ ਤੇ 50 ਰੁਪਏ ਉੱਪਰ ਸੀ ਜੀ ਤੇ ਇੱਕ ਮੋਬਾਈਲ ਸੀ ਜੀ ਕਿੰਨੇ ਬੰਦੇ ਸੀ ਜੀ ਬੰਦਾ ਇਕੱਲਾ ਹੀ ਸੀ ਜੀ ਮੋਟਰਸਾਈਕਲ ਸੀ ਹਾਂਜੀ ਮੋਟਰਸਾਈਕਲ ਤੇ ਸੀ ਅੱਛਾ ਜੀ ਕੋਲੇ ਪਾਸੋਂ ਮੋਟਰ ਤੇ ਭਾਗਿਆ ਸੀ ਜੀ ਨਹੀਂ ਮੋਟਰ ਤੇ ਹੱਥ 'ਚ ਫੜਿਆ ਹੋਇਆ ਸੀ ਸੱਜੇ 'ਚ ਹਾਂਜੀ ਕੀ ਮੰਗ ਕਰਦੇ ਨੇ ਹੈ ਕੀ ਮੰਗ ਕਰਦੇ ਇਹ ਸਾਨੂੰ ਵੀ ਮਤਲਬ ਸਾਰਾ ਕੁਝ ਮਿਲਣਾ ਚਾਹੀਦਾ ਜੀ ਬੀਮਾ ਤੇ ਮੋਬਾਈਲ ਵੀ ਤੇ ਪੈਸੇ ਵੀ ਕਾਗਜ਼ ਪੱਤਰ ਵੀ ਸੀ ਜ਼ਰੂਰੀ ਨਹੀਂ ਕਾਗਜ਼ ਪੱਤਰ ਕੋਈ ਨਹੀਂ ਸੀ ਠੀਕ ਇਹ ਹੁਣੇ ਬਿਲਕੁਲ ਰੀਸੈਂਟ ਘਟਨਾ ਹੈਗੀ ਹੈ ਜੀ ਕਰੀਬ 12:30 1 ਵਜੇ ਬਰਨਾਲਾ ਦਾ ਜਿਹੜਾ ਸਦਰ ਬਾਜ਼ਾਰ ਆ ਉੱਥੇ ਚੱਤਾਗੂ ਚੌਂਕ ਦੇ ਕੋਲੇ ਜਿਹੜਾ ਇੱਕ ਲੇਡੀ ਕੋਲੋਂ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਉਹਨਾਂ ਦਾ ਪਰਸ ਸਨੈਚ ਕੀਤਾ ਗਿਆ ਜਿਸ ਦੀ ਕੇ ਕੰਪਲੇਂਟ ਸਾਡੇ ਸਿਟੀ ਥਾਣੇ ਬਰਨਾਲਾ ਵਿੱਚ ਆ ਚੁੱਕੀ ਹੈ ਤੇ ਤਫ਼ਤੀਸ਼ੀ ਅਫਸਰ ਇਹਦੇ ਉੱਤੇ ਲਗਾ ਦਿੱਤੇ ਗਏ ਨੇ ਤੇ ਜਿਹੜੇ ਸਾਡੇ ਸੀਸੀਟੀਵੀ ਕੈਮਰਾਜ਼ ਨੇ ਪੂਰੇ ਬਰਨਾਲੇ ਜਿਹੜੇ ਦੇ ਵਿੱਚ ਲੱਗੇ ਹੋਏ ਨੇ ਵਕ ਵਕ ਉਹਨਾਂ ਦੀ ਮੂਵਮੈਂਟਸ ਨੂੰ ਟਰੈਕ ਕੀਤਾ ਜਾ ਰਿਹਾ ਤੇ ਪੀੜਿਤ ਪਰਿਵਾਰ ਜਿਹੜੇ ਨੇ ਉਹਨਾਂ ਦਾ ਬਿਆਨ ਦਰਜ ਕਰਕੇ ਐਫ ਆਈ ਆਰ ਵੀ ਅਸੀਂ ਜਲਦੀ ਹੀ ਦਰਜ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਫੜ ਕੇ ਇਸ ਲਾਕਾਂ ਦੇ ਪਿੱਛੇ ਭੇਜਿਆ ਜਾਏਗਾ। ਤੇ ਚੋਰੀਆਂ ਦੀਆਂ ਵਾਰਦਾਤਾ ਵੀ ਬਹੁਤ ਵੱਧ ਗਈਆਂ ਨੇ। ਬਿਲਕੁਲ ਚੋਰੀ ਜਦੋਂ ਜਦੋਂ ਵੀ ਕੋਈ ਚੋਰੀ ਸਨੇਚਿੰਗ ਦੀਆਂ ਘਟਨਾਵਾਂ ਹੁੰਦੀਆਂ ਨੇ ਜੋ ਆਪਣਾ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਦੇ ਵੀ ਰਹਿੰਦੇ ਹਾਂ। ਲਗਭਗ ਸਾਰੀਆਂ ਹੀ ਅਸੀਂ ਜਿਹੜੀਆਂ ਟਰੇਸ ਕਰਦੇ ਆ ਸਨੇਚਿੰਗ ਤਾਂ ਖਾਸ ਕਰ ਅਸੀਂ ਕੋਈ ਵੀ ਅੰਟਰੇ ਸਾਡੀ ਐਸਵੇਤੇ ਸਨੇਚਿੰਗ ਨਹੀਂ ਹੈ ਚਾਹੇ ਪਿੱਛੇ ਦੇ 2 ਹਫ਼ਤੇ ਪਹਿਲਾਂ ਇੱਕ ਵਾਲੀਆਂ ਦੀ ਸਨੇਚਿੰਗ ਹੋਈ ਸੀ ਕਾਫੀ ਉਹ ਵੀਡੀਓ ਵਾਇਰਲ ਹੋਈ ਸੀ ਇੱਕ ਬਜ਼ੁਰਗ ਮਾਤਾ ਦੀਆਂ ਵਾਲੀਆਂ ਸਨੇਚ ਹੋਈਆਂ ਸੀ ਉਸ ਤੋਂ ਪਹਿਲਾਂ ਇੱਕ ਵਾਰ ਆਪਣੇ ਬੱਸ ਸਟੈਂਡ ਦੇ ਕੋਲੇ ਇੱਕ ਸਟੂਡੈਂਟ ਦੇ ਜਿਹੜਾ ਬੈਗ ਸਨੇਚ ਕੀਤਾ ਗਿਆ ਸੀ ਉਹਦੀ ਵੀ ਵੀਡੀਓ ਕਾਫੀ ਵਾਇਰਲ ਹੋਈ ਸੀ ਇਹ ਸਾਰੀਆਂ ਘਟਨਾਵਾਂ ਬਕਾਇਦਾ ਟਰੇਸ ਕਰਕੇ ਐਫ ਆਈ ਆਰ ਲੌਂਚ ਕਰਕੇ ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਜਿਹੜੀ ਘਟਨਾ ਇਹਨੂੰ ਵੀ ਟ੍ਰੇਸ ਕਰ ਲਿਆ ਜਾਏਗਾ ਸਾਡੀ ਜਿਹੜੀ ਸਾਰੇ ਥਾਣਿਆਂ ਦੀ ਪੁਲਿਸ ਹੈ ਉਹ ਬਿਲਕੁਲ 24 ਘੰਟੇ ਮੁਸਤੈਦ ਹੈ ਤੇ ਇਹਨਾਂ ਨੂੰ ਪ੍ਰिवेंट ਕਰਨ ਦੇ ਲਈ ਵੀ ਅਸੀਂ ਸਮੇਂ-ਸਮੇਂ ਤੇ ਨਾਕਾਬੰਦੀ ਵਗੈਰਾ ਚੈਕਿੰਗ ਜਿਹੜੇ ਪਹਿਲਾਂ ਇਹੋ ਜਿਹੇ ਜੁਰਮਾਂ ਦੇ ਵਿੱਚ ਸ਼ਾਮਲ ਨੇ ਉਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਆ ਤੇ ਜੇਕਰ ਉਹ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਉਹਦੇ ਉੱਤੇ ਬਿਲਕੁਲ ਹੀ ਇਹਨੂੰ ਸੰਜੀਦਗੀ ਦੇ ਨਾਲ ਲੈਂਦੇ ਹੋਏ ਜਲਦ ਤੋਂ ਜਲ ਜਿਹੜਾ ਟਰੇਸ ਕੀਤਾ ਜਾਂਦਾ ਇਹ ਸਵਾਰਦਾਤ ਨੂੰ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ ਸਰ ਇਸ ਤੋਂ ਇਲਾਵਾ ਮੋਟਰਸਾਈਕਲ ਚੋਰੀ ਬਹੁਤ ਹੋ ਰਹੀ ਆ ਹਫਤੇ ਦੋ ਮੋਟਰਸਾਈਕਲ ਚੋਰੀ ਹੋ ਗਈ ਇਹ ਨਥਪ ਚੋਰਾਂ ਕਿਵੇਂ ਪਾਈ ਹੋਊਗੀ ਜੀ ਬਿਲਕੁਲ ਜਿਹੜੇ ਚੋਰੀ ਮੋਟਰਸਾਈਕਲ ਚੋਰੀ ਸੰਬੰਧੀ ਕੁਝ ਕੁ ਥਾਵਾਂ ਨੇ ਜਿੱਥੋਂ ਸਾਨੂੰ ਕਾਫੀ ਕੰਪਲੇਨਟਸ ਆਉਂਦੀਆਂ ਨੇ ਫਾਰ ਇਗਜ਼ਾਮਪਲ ਸਾਡੇ ਕਚੈਰੀ ਦਾ ਕੋਰਟ ਕੰਪਲੈਕਸ ਹੋ ਗਿਆ ਜਾਂ ਸਿਵਲ ਹਸਪਤਾਲ ਹੋ ਗਿਆ ਉੱਥੇ ਕਈ ਵਾਰ ਇਹ ਸ਼ੂ ਆ ਜਾਂਦਾ ਕਿ ਜਿਵੇਂ ਕੋਰਟ